ਦੇ ਮੌਕੇ ਦੇ ਉੱਤੇ ਪੰਜਾਬ ਭਰ ਦੇ ਵਿੱਚ ਪੁਲਿਸ ਵੀ ਪੂਰੀ ਅਲਰਟ ਨਜ਼ਰ ਆਈ। ਤਸਵੀਰਾਂ ਤੇ ਖਬਰ ਤੁਹਾਨੂੰ ਦਿਖਾਵਾਂਗੇ fazilka ਤੋਂ। ਹੋਲੀ ਦੇ ਮੱਦੇਨਜ਼ਰ fazilka ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆਈ। ਪੁਲਿਸ ਨੇ ਨੌਜਵਾਨਾਂ ਨੂੰ ਡੰਡ ਬੈਠਕਾਂ ਕਢਵਾਈਆਂ। ਜੇ ਬਿਨਾਂ ਨੰਬਰ ਪਲੇਟ ਦੇ ਵਾਹਨ ਚਲਾ ਰਹੇ ਸੀ ਨੌਜਵਾਨ, ਉਹਨਾਂ ਨੂੰ ਰੋਕਿਆ ਗਿਆ ਤਾਂ ਫਿਰ ਡੰਡ ਬੈਠਕਾਂ ਕਢਵਾਈਆਂ ਗਈਆਂ।
ਉੱਪਰ ਉੱਪਰ।
ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੱਸ ਦਈਏ ਕਿ ਇਹਨਾਂ ਨੌਜਵਾਨਾਂ ਦੇ ਵੱਲੋਂ ਸ਼ਹਿਰ ਦੇ ਵਿੱਚ ਹੁੱਲੜਬਾਜ਼ੀ ਕੀਤੀ ਜਾ ਰਹੀ ਸੀ। ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਨੇ ਇਹਨਾਂ ਦਾ ਪਿੱਛਾ ਕੀਤਾ, ਥਾਣੇ ਲੈ ਗਈ ਤੇ ਫਿਰ ਡੰਡ ਬੈਠਕਾਂ ਕਢਵਾਈਆਂ ਗਈਆਂ।
ਚਲੋ ਚਲੋ, ਰੁਕਣਾ ਨਹੀਂ, ਰੁਕਣਾ ਨਹੀਂ।
ਖੈਰ, ਗੱਲ ਇਹ ਹੈ ਕਿ ਹੋਲੀ ਦੇ ਮੌਕੇ ਦੇ ਉੱਤੇ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਬਾਈਕ, ਸਕੂਟੀ, ਮੋਟਰਸਾਈਕਲ ਜੋ ਵੀ ਦਿਖਦਾ ਉਸ ਦੇ ਉੱਤੇ ਚੜ੍ਹ ਕੇ ਨੌਜਵਾਨ ਆਪਣੇ ਦੋਸਤਾਂ ਦੇ ਘਰ ਜਾਂਦੇ ਨੇ ਤੇ ਹੋਲੀ ਦਾ ਤਿਉਹਾਰ ਮਨਾਉਂਦੇ ਨੇ।
ਕੋਨੇ ਕੋਨੇ ਖੁੱਲੇ ਥਾਂ ਤੇ ਹੋ ਜਾ।
ਖੈਰ, ਹੋਲੀ ਦਾ ਤਿਉਹਾਰ ਮਨਾਇਆ ਗਿਆ, ਪਰ ਤੁਸੀਂ ਕਹਿ ਸਕਦੇ ਹੋ ਕਿ ਜ਼ਰੂਰ ਇਹ ਜਿਹੜਾ ਹੁੱਲੜਬਾਜ਼ੀ ਦਾ ਵੀ ਕਈ ਵਾਰ ਰੂਪ ਧਾਰਨ ਕਰ ਜਾਂਦਾ ਹੈ। fazilka ਤੋਂ ਖਬਰਾਂ, ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਇਹ ਜਿਹੜੇ ਨੌਜਵਾਨ ਨੇ, ਮੈਨੂੰ ਲੱਗ ਰਿਹਾ ਬਹੁਤ ਛੋਟੇ ਨੇ, 17-18 ਸਾਲ ਦੇ ਆਸ-ਪਾਸ ਹੋਣੇ ਆ ਸਾਰੇ। 1, 2, 3, 4, 5, 6, 7, 8 ਮੋਟਰਸਾਈਕਲ ਮੈਨੂੰ ਦੋ ਨਜ਼ਰ ਆ ਰਹੇ ਨੇ ਤੇ ਜਿਹੜੇ ਡੰਡ ਬੈਠਕਾਂ ਕੱਢਣ ਵਾਲੇ ਨੇ ਉਹ 8 ਨੇ।
ਉੱਪਰ ਉੱਪਰ।
ਯਾਨੀ ਕੁੱਲ ਮਿਲਾ ਕੇ ਇਹ ਬਾਈਕ ਦੇ ਉੱਤੇ ਦੋ ਜਾਂ ਦੋ ਤੋਂ ਵੱਧ, ਇਨਫੈਕਟ ਹੋ ਸਕਦਾ ਕਿ ਚਾਰ ਚਾਰ ਹੀ ਹੋਣ। ਖੈਰ, ਪੁਲਿਸ ਨੇ ਇਹ ਤਰੀਕਾ ਕੱਢਿਆ ਤੇ ਡੰਡ ਬੈਠਕਾਂ ਕਢਵਾਈਆਂ।
ਚਲੋ ਚਲੋ, ਰੁਕਣਾ ਨਹੀਂ, ਰੁਕਣਾ ਨਹੀਂ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ, ਡੀਆਈ ਸਾਹਿਬ ਦੀਆਂ ਸਖਤ ਹਦਾਇਤਾਂ ਸੀਗੀਆਂ, ਉਹਨਾਂ ਦੇ ਪੁਖਤਾ ਅਸੀਂ ਸੁਰੱਖਿਆ ਵਾਸਤੇ ਇੰਤਜ਼ਾਮ ਕੀਤੇ ਹੋਏ ਨੇ। ਤੁਹਾਨੂੰ ਜਗ੍ਹਾ ਜਗ੍ਹਾ ਤੇ ਜਿਹੜੇ ਹੈ ਨਾਕੇ, ਜਗ੍ਹਾ ਜਗ੍ਹਾ ਤੇ ਸਾਡੇ ਪੀਸੀਆਰ, ਹਰੇਕ ਜਗ੍ਹਾ ਤੇ ਤੁਹਾਨੂੰ ਪੁਲਿਸ ਅੱਜ ਸ਼ਹਿਰ ਦੇ ਵਿੱਚ ਮੌਜੂਦਗੀ ਪੁਲਿਸ ਦੀ ਹੈਗੀ ਹੈ। ਚਲੋ ਇਹ ਬੱਚੇ ਹੁੰਦੇ ਨੇ, ਇਹਨਾਂ ਨੂੰ ਨਹੀਂ ਪਤਾ ਹੁੰਦਾ ਤੇ ਉਸ ਹਿਸਾਬ ਨਾਲ ਅਸੀਂ ਆਪਦਾ ਇਹਨਾਂ ਨੂੰ ਰੋਕਦੇ ਹਾਂ। ਰੋਕ ਕੇ ਚਲੋ ਨਸੀਹਤ ਦੇ ਕੇ ਮਾਂ ਬਾਪ ਨੂੰ ਬੁਲਾ ਕੇ ਤੇ ਉਹਨਾਂ ਨੂੰ ਅਸੀਂ ਦੇ ਦਿੱਤਾ, ਕਿਉਂਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ, ਡੀਆਈ ਸਾਹਿਬ ਦੀਆਂ ਸਖਤ ਹਦਾਇਤਾਂ ਸੀਗੀਆਂ, ਉਹਨਾਂ ਦੇ ਪੁਖਤਾ ਅਸੀਂ ਸੁਰੱਖਿਆ ਵਾਸਤੇ ਇੰਤਜ਼ਾਮ ਕੀਤੇ ਹੋਏ ਨੇ।
ਕੋਨੇ ਕੋਨੇ ਖੁੱਲੇ ਥਾਂ ਤੇ ਹੋ ਜਾ।
ਥੱਲੇ ਪੂਰਾ ਬੈ, ਥੱਲੇ ਪੂਰਾ। ਕੰਡ ਨੂੰ ਬੱਚਿਆਂ ਨੂੰ ਪਤਾ ਨਹੀਂ ਨਹੀਂ ਖੇਡਣਾ ਐਵੇਂ ਕਰਨਾ ਹੈ। ਚਲੋ ਚਲੋ, 4 100 100 ਕੱਢਣੀ ਹੈ। 5, 6, ਉਹਦਾ ਮੂੰਹ ਕਰਕੇ
ਉੱਪਰ ਉੱਪਰ।
ਅਕਲ ਤੁਹਾਨੂੰ ਕਿਵੇਂ ਆਊਗੀ? 10।
ਚਲੋ ਚਲੋ, ਰੁਕਣਾ ਨਹੀਂ, ਰੁਕਣਾ ਨਹੀਂ।